ਮਹਾਰਾਜਾ ਰਣਜੀਤ ਸਿੰਘ ਦੇ ਵੇਲੇ ਦਰਬਾਰ ਦੇ ਵਿੱਚ ਨਾ ਕੋਈ ਜਰਮਨ ਦਾ ਲਿਖਾਰੀ ਆਇਆ ਤੇ ਉਹਨੂੰ ਗੈਸਟ ਹਾਊਸ ਦੇ ਵਿੱਚ ਬਿਠਾ ਲਿਆ ਗਿਆ, ਤੇ ਉਹ ਆਲੇ ਦੁਆਲੇ ਨਜ਼ਰ ਘੁਮਾ ਕੇ ਦੇਖਦਾ ਹੈ ਕਿ ਗੈਸਟ ਹਾਊਸ ਦੇ ਸਾਰੇ ਸ਼ੀਸ਼ੇ ਨਾ ਉੱਪਰ ਵਾਲੇ ਟੁੱਟੇ ਹੋਏ ਨੇ। ਜਦੋਂ ਸ਼ੇਰੇ ਪੰਜਾਬ ਆਏ ਨਾ, ਉਹਨੇ ਸਵਾਲ ਕੀਤਾ, ਕਹਿੰਦੇ ਮਹਾਰਾਜਾ ਸਾਹਿਬ, ਕਾਬਲ ਕੰਧਾਰ ਤੱਕ, ਰੂਸ ਚੀਨ ਤੱਕ ਤੁਹਾਡਾ ਸਿੱਕਾ ਚੱਲਦਾ ਹੈ, ਫਰਾਂਸ ਦੇ ਵੱਡੇ ਵੱਡੇ ਜਰਨੈਲ ਤੁਹਾਡੀ ਫੌਜ 'ਚ ਨੌਕਰ ਨੇ ਤੇ ਫਰਾਂਸ ਦਾ ਰਾਜਾ ਤੁਹਾਨੂੰ ਆਪ ਚਿੱਠੀਆਂ ਲਿਖਦਾ ਹੈ। ਕਹਿੰਦਾ ਮੈਨੂੰ ਇਹ ਦੱਸੋ ਵੀ ਤੁਹਾਡੇ ਆਹ ਗੈਸਟ ਹਾਊਸ ਦੇ ਸ਼ੀਸ਼ੇ ਟੁੱਟੇ ਪਏ ਨੇ। ਤਾਂ ਸ਼ੇਰੇ ਪੰਜਾਬ ਨਾ ਖਿੜਖੜਾ ਕੇ ਹੱਸੇ। ਉਹ ਕਹਿੰਦੇ ਕਹਿੰਦੇ ਭਾਈ ਅੰਮ੍ਰਿਤਸਰ ਤੋਂ ਅਕਾਲੀ ਨਿਹੰਗ ਸਿੰਘ ਆਉਂਦੇ ਆ ਘੋੜਿਆਂ ਤੇ ਚੜ੍ਹ ਕੇ, ਕਹਿੰਦੇ ਉਹਨਾਂ ਦੇ ਚੋਲੇ ਘਸੇ ਹੋਏ ਹੁੰਦੇ ਆ ਤੇ ਦਮਾਲੇ ਢੱਠੇ ਹੋਏ ਹੁੰਦੇ ਆ। ਇੱਥੇ ਆ ਕੇ ਨਾ ਜਿਨ੍ਹਾਂ ਕੋਲ ਬੰਦੂਕਾਂ ਨੇ ਉਹ ਤਾਂ ਗੋਲੀਆਂ ਚਲਾਉਂਦੇ ਨੇ ਉੱਪਰ ਨੂੰ ਮੂੰਹ ਕਰਕੇ, ਬਾਕੀ ਦੇ ਇੱਥੋਂ ਰੋੜੇ ਚੱਕ ਚੱਕ ਕੇ ਉਹ ਸ਼ੀਸ਼ਿਆਂ ਤੇ ਮਾਰਦੇ ਨੇ ਤੇ ਮੈਨੂੰ ਉਂਗਲਾਂ ਕਰਕੇ ਕਹਿੰਦੇ ਨੇ, ਓਏ ਕਾਣਿਆ, ਤੇਰਾ ਰਾਜ ਨਹੀਂ ਰਾਜ ਖਾਲਸੇ ਦਾ ਹੈ, ਮੈਨੂੰ ਯਾਦ ਕਰਾਉਂਦੇ ਨੇ ਵਾਰ-ਵਾਰ। ਤੇ ਮੈਂ ਕਹਿੰਦਾ ਵੀ ਅੱਜ ਵਾਲਿਆਂ ਦੇ ਵਿੱਚੋਂ ਉਹ ਜੁਰਤ ਕਿੱਥੇ ਗਈ ਜਿਹੜੀ ਮਹਾਰਾਜੇ ਨੂੰ ਵੀ ਇਦਾਂ ਚੈਲੰਜ ਕਰ ਦਿੰਦੀ ਸੀ। ਯਾਰ ਅਸੀਂ ਮਹਿਸੂਸ ਕਰੀਏ ਇਹ ਗੱਲ ਵੀ ਅਸੀਂ ਵੀ ਤਖਤਾਂ ਦੇ ਮਾਲਕ ਸੀ।